ਸੋਹਣਿਆ ਗੁਰੂ ਜੀ ਕਰਤਾਰਪੁਰ ਗਏ ਨੇ, ਸੋਹਣਿਆ ਗੁਰੂ ਜੀ ਕਰਤਾਰਪੁਰ ਗਏ ਨੇ। ਸੋਹਣਿਆ ਗੁਰੂ ਜੀ ਕਰਤਾਰਪੁਰ ਗਏ ਨੇ, ਸੋਹਣਿਆ ਗੁਰੂ ਜੀ ਛੱਪੜੀ ਤੇ ਗਏ ਨੇ। ਉਹਨਾਂ ਭੁੱਲਿਆਂ ਨੂੰ ਸਿੱਧੇ ਰਸਤੇ ਪਾਵੇ, ਤੇਰੀ ਕਿਵੇਂ ਅੱਖ ਲੱਗ ਗਈ, ਨਾਮ ਵਾਲਿਆਂ ਨੂੰ ਨੀਂਦ ਨਾ ਆਵੇ, ਤੇਰੀ ਕਿਵੇਂ ਅੱਖ ਲੱਗ ਗਈ। ਓ ਤੇਰੀ ਕਿਵੇਂ ਅੱਖ ਲੱਗ ਗਈ, ਤੇਰੀ ਕਿਵੇਂ ਅੱਖ ਲੱਗ ਗਈ। ਨਾਮ ਵਾਲਿਆਂ ਨੂੰ ਨੀਂਦ ਨਾ ਆਵੇ, ਤੇਰੀ ਕਿਵੇਂ ਅੱਖ ਲੱਗ ਗਈ। ਨਾਮ ਵਾਲਿਆਂ ਨੂੰ ਨੀਂਦ ਨਾ ਆਵੇ, ਤੇਰੀ ਕਿਵੇਂ ਅੱਖ ਲੱਗ ਗਈ। ਜਿਹੜੇ ਨਾਮ ਜਪਣ ਵਾਲੇ ਆ, ਫਿਰ ਉਹ ਨੀਂਦ ਨਹੀਂ ਆਉਂਦੀ। ਹਰ ਵੇਲੇ ਫਿਰ ਅੰਗ ਮੁੜੇ ਮੁੜ ਜਾਏ, ਉਧਰ ਹੀ ਲੱਗਦਾ ਧਿਆਨ, ਮੈਂ ਨਾਮ ਜਪਾਂ, ਸਿਮਰਨ ਕਰਾਂ। ਉਹਨੂੰ ਫਿਰ ਗੱਲਾਂ ਬਾਤਾਂ, ਨਿੰਦਿਆ ਚੁਗਲੀ ਨਹੀਂ ਚੰਗੀ ਲੱਗਦੀ। ਇਹ ਪਰਿਵਾਰ ਭੁਪਿੰਦਰ ਸਿੰਘ ਜੀ ਦਾ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਬੇੜੀ ਵਾਲੇ ਸੋਢੀ ਪਾਤਸ਼ਾਹ ਨਾਲ ਜੁੜੇ ਹੋਏ ਆ ਲੰਮੇ ਸਮੇਂ ਤੋਂ। ਬਾਬਾ ਜੀ ਕਿਰਪਾ ਕਰਨਗੇ ਪਰਿਵਾਰ ਉੱਤੇ। ਕਿਉਂ? ਜਿਹੜਾ ਉਹਦਾ ਬਣ ਗਿਆ, ਉਹਦੇ ਨਾਲ ਜੁੜ ਗਿਆ, ਉਹ ਤਰ ਗਿਆ। ਜਿਵੇਂ ਚੱਕੀ ਤੇ ਆਟਾ ਪੀਸ ਹੁੰਦਾ, ਜਿਹੜਾ ਦਾਣਾ ਕੀਲੀ ਨਾਲ ਲੱਗ ਜਾਂਦਾ, ਉਹ ਬਚ ਜਾਂਦਾ, ਬਾਕੀ ਸਭ ਦਾ ਹੀ ਆਟਾ ਬਣ ਜਾਂਦਾ। ਉਹਨਾਂ ਲੱਗ ਗਿਆ, ਉਹ ਤਰ ਗਿਆ। ਉੱਥੇ ਵੀ ਰਹਿਮਤਾਂ ਵੰਡ ਹੁੰਦੀਆਂ ਨੇ ਹਰ ਵੇਲੇ, ਜਦੋਂ ਮਰਜ਼ੀ ਚਲੇ ਜਾਓ, ਰਹਿਮਤਾਂ ਵੰਡ ਹੁੰਦੀਆਂ ਨੇ, ਝੋਲੀਆਂ ਭਰ ਕੇ ਆਉਂਦੇ ਨੇ, ਦੁੱਧਾਂ ਪੁੱਤਾਂ ਦੀਆਂ ਦਾਤਾਂ ਮਿਲਦੀਆਂ ਨੇ। ਜਿਹੋ ਜਿਹੀ ਕੋਈ ਭਾਵਨਾ ਲੈ ਕੇ ਜਾਂਦਾ, ਉਹ ਭਾਵਨਾ ਨੂੰ ਫਲ ਲੱਗਦਾ। ਸ਼ਰਧਾ ਨਾਲ ਜਾਵੇ, ਵਿਸ਼ਵਾਸ ਦੇ ਨਾਲ ਜਾਵੇ, ਸ਼ਰਧਾ ਵਾਲਿਆਂ ਦੇ ਬੇੜੇ ਪਾਰ ਹੁੰਦੇ ਆ, ਗੱਲਾਂ ਬਾਤਾਂ ਵਾਲਿਆਂ ਦੇ ਨਹੀਂ ਹੁੰਦੇ।
ਜਿਹੜਾ ਸ਼ਰਧਾ ਭਾਵਨਾ ਲੈ ਕੇ ਜਾਂਦਾ, ਉਹਦੀ ਹਰ ਮੁਰਾਦ ਪੂਰੀ ਹੁੰਦੀ ਹੈ। ਹਰ ਮੁਰਾਦ, ਹਰ ਵੇਲੇ, ਹਰ ਟਾਈਮ ਉਹ ਸੁਣਦਾ। ਉਹ ਦੂਰ ਨਹੀਂ ਹੈ, ਉਹ ਨੇੜੇ ਹੀ ਆ। ਅਸੀਂ ਉਹਨੂੰ ਦੂਰ ਜਾਣਦੇ ਹਾਂ। ਉਹਦਾ ਨਾਮ ਧਿਆ ਕੇ, ਸਿਮਰਨ ਲੈ ਕੇ, ਜੋਤ ਲਾ ਕੇ ਜੋ ਮੰਗੋ ਮਿਲਦਾ, ਸਭ ਕੁਝ ਮਿਲਦਾ। ਲੈਣ ਵਾਲਿਆਂ ਨੇ ਲਿਆ ਬੜਾ ਕੁਛ, ਪਰ ਗੱਲਾਂ ਬਾਤਾਂ ਨਾਲ ਨਹੀਂ, ਉਹਦੇ ਹੋ ਜੋ। ਕੱਪੜੇ ਨੂੰ ਰੰਗ ਉਦੋਂ ਚੜ੍ਹਦਾ ਜਦੋਂ ਪੂਰਾ ਰੰਗ ਲਗਾ ਲਈਦੇ, ਭਿੱਜ ਜਾਂਦਾ ਭਾਂਡੇ ਦੇ ਵਿੱਚ, ਫੇਰ ਰੰਗ ਚੜ੍ਹਦਾ, ਫੇਰ ਪੂਰਾ ਰੰਗ ਚੜ੍ਹਦਾ। ਉਹ 'ਚ ਭਿੱਜਣਾ ਪਵੇਗਾ। ਜਦੋਂ ਭਿੱਜ ਗਏ ਫਿਰ ਆਪਾਂ ਨੂੰ ਰੰਗ ਚੜ੍ਹ ਜੂਗਾ, ਫਿਰ ਸਾਰਾ ਕੁਝ ਸਹੀ ਹੋ ਜੂਗਾ। ਫਿਰ ਉਹਦੀ ਰਹਿਮਤ ਵੀ ਹੋ ਜੂ, ਉਹਦੀ ਬਖਸ਼ਿਸ਼ ਵੀ ਹੋ ਜੂ, ਉਹਦਾ ਮੁੱਖ ਵੀ ਸਾਡੇ ਵੱਲ ਹੋ ਜੂ। ਜਦੋਂ ਸਾਡੇ ਵੱਲ ਮੁੱਖ ਹੋ ਗਿਆ, ਫਿਰ ਕਿਸੇ ਚੀਜ਼ ਦੀ ਕਮੀ ਨਹੀਂ। ਇਹ ਸਭ ਕੁਛ ਵਾਧਾ ਹੀ ਵਾਧਾ ਹੁੰਦਾ। ਨਾਮ ਸਿਮਰਨ ਦੇ ਵਿੱਚ ਵਾਧਾ, ਧੀਆਂ ਪੁੱਤ ਲਾਇਕ ਨਿਕਲਦੇ ਆ, ਨਸ਼ਾ ਪੱਤੇ ਤੋਂ ਰਹਿਤ ਹੁੰਦੇ ਆ। ਆਹ ਮਾੜੀਆਂ ਕਿਸਮਾਂ, ਇੱਕ ਇੱਕ ਪੁੱਤਰ ਨੇ ਲੋਕਾਂ ਨਸ਼ਾ ਖਾਂਦੇ ਆ, ਕਿੰਨੀਆਂ ਮਾਵਾਂ ਰੋਂਦੀਆਂ ਨੇ, ਕਿੰਨੇ ਦੁਖੀ ਨੇ ਉਹ, ਘਰ ਦੀਆਂ ਚੀਜ਼ਾਂ ਵੇਚੀ ਜਾਂਦੇ ਆ, ਕੁਛ ਕਰਦੇ ਆ, ਕਿੰਨੇ ਦੁਖੀ ਆ। ਪਰ ਜਿਨ੍ਹਾਂ ਨਾਲ ਬੀਤਦੀ ਆ ਉਹਨਾਂ ਨੂੰ ਪਤਾ, ਸੋਈ ਤਨ ਜਾਣੇ ਕਿਸੇ ਦੀ ਲੱਗੀ ਕੌਣ ਜਾਣਦਾ, ਜਿਹਦੀ ਉਂਗਲੀ ਤੇ ਚੀਰ ਆਇਆ ਉਹਨੂੰ ਪਤਾ ਕਿੰਨਾ ਕੁ ਦੁੱਖ ਆ। ਉਹ ਪਰਿਵਾਰਾਂ ਦੇ ਪਰਿਵਾਰ ਖਰਾਬ ਹੋ ਜਾਂਦੇ ਨੇ। ਇਹ ਨਸ਼ਾ ਇੱਕ ਐਸੀ ਚੀਜ਼ ਹੈ, ਤੋਂ ਬਚਣਾ ਚਾਹੀਦਾ, ਆਪਣੇ ਬੱਚਿਆਂ ਨੂੰ ਵੀ ਰੋਕਣਾ ਚਾਹੀਦਾ। ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ, ਗੁਰੂ ਪੀਰਾਂ ਦੀਆਂ ਗੱਲਾਂ ਸੁਣਾਓ। ਅੱਗੇ ਦਾਦੀ ਗੱਲ ਸੁਣਾਉਂਦੀ ਸੀ, ਕਹਿੰਦੇ ਦਾਦੀ ਗੁਰੂਆਂ ਪੀਰਾਂ ਦੀਆਂ ਗੱਲਾਂ ਸਾਨੂੰ ਵੀ ਸੁਣਾਉਂਦੀ ਰਹੀ, ਅਸੀਂ ਛੋਟੇ ਸੀ। ਕਿ ਹੁਣ ਦਾਦੀ ਦਾ ਪਿਆਰ ਕਿੱਥੇ ਮਿਲਦਾ ਕਿਸੇ ਨੂੰ? ਐਦਾਂ ਬੱਚਾ ਜਨਮ ਨਹੀਂ ਲੈਂਦਾ, ਪਹਿਲਾਂ ਹੀ ਮਾਂ ਨਾਲੋਂ ਅੱਡ ਹੋ ਜਾਂਦੇ ਆ। ਐਦਾਂ ਜਨਮ ਨਹੀਂ ਲੈਂਦਾ, ਪਹਿਲਾਂ ਹੀ ਅੱਡ, ਕਿੱਥੇ ਦਾਦੀ ਦਾ ਪਿਆਰ ਮਿਲਣਾ? ਉਹ ਦਾਦੀ ਕਿਹੜੀਆਂ ਗੱਲਾਂ ਸੁਣਾਊ? ਜਿਨ੍ਹਾਂ ਕੋਲ ਬੈਠਦੇ ਆ, ਫਿਰ ਉਹੋ ਜਿਹੀ ਸੰਗਤ ਮਿਲਣੀ ਆ, ਉਹੋ ਜਿਹੀ ਸੰਗਤ ਮਿਲਣੀ ਆ। ਤੇ ਸਾਰੇ ਚਾਹੇ ਕਿਸੇ ਘਰੇ ਚਾਰ ਪੁੱਤਰ ਨੇ, ਕਰਮਾਂ ਦਾ ਸੁੱਖ ਆ। ਤੇ ਮਾਂ ਬਾਪ ਨਾ ਕਰੇ ਮੈਨੂੰ ਚਾਰ ਹੀ ਪੁੱਤਰ ਪੁੱਛਣਗੇ, ਕਰਮਾਂ ਦਾ ਸੁੱਖ ਆ। ਸੋ ਕਰਮਾਂ ਦਾ, ਪਰ ਉਹ ਪਰਮਾਤਮਾ ਉੱਤੇ ਆਸ ਰੱਖੋ ਪੂਰੀ, ਉਹਦੇ ਤੇ ਆਸ ਰੱਖ ਕੇ ਆਪਾਂ ਚੱਲੀਏ। ਆਓ ਬਾਬਾ ਵਡਭਾਗ ਸਿੰਘ ਦੇ ਗੁਣ ਗਾਈਏ। ਆਪਾਂ ਬੈਠੇ ਹਾਂ, ਗੁਣ ਗਾ ਕੇ ਜਦੋਂ ਪਰਿਵਾਰ ਵਾਲੇ ਦਾ ਹੁਕਮ ਹੋਊਗਾ, ਭੋਗ ਪਾ ਦਿਆਂਗੇ, ਉਹਦਾ ਹੁਕਮ ਦੇ। ਬਾਬਾ ਜੀ ਬੜੀਆਂ ਰੌਣਕਾਂ ਲਾਈਆਂ ਹੇਠਾਂ ਬੇਰੀ ਦੇ।